ਜਿਹੜੇ ਸੈਂਟਰ ਸਰਕਾਰ ਨੇ ਇਹ ਤਿੰਨ ਆਰਡੀਨੈਂਸ ਕਿਸਾਨ ਮਾਰੂ ਲਿਆਂਦੇ ਆ, ਉਹਦੇ ਵਿੱਚ ਕਿਸਾਨਾਂ ਦੀ, ਮਜ਼ਦੂਰਾਂ ਦੀ ਹਾਲਤ ਜਿਹੜੀ ਆ ਉਹ ਪਾਣੀਓਂ ਪਤਲੀ ਹੋ ਗਈ ਆ। ਹਰੇਕ ਕਿਸਾਨ ਮਜ਼ਦੂਰ ਜਿਹੜਾ ਅੱਜ ਰੇਲਵੇ ਟਰੈਕਾਂ ਤੇ, ਸੜਕਾਂ ਤੇ ਬੈਠਾ। ਮੀਰੀ ਪੀਰੀ ਸ਼੍ਰੋਮਣੀ ਢਾਡੀ ਸਭਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਢਾਡੀ ਗਿਆਨੀ ਜਸਵਿੰਦਰ ਸਿੰਘ ਆਜ਼ਾਦ ਆਪਣੇ ਜਥੇ ਸਮੇਤ ਅੱਜ ਇਸ ਗੁਰਦਾਸਪੁਰ ਦੇ ਧਰਨੇ ਵਿੱਚ ਸ਼ਾਮਲ ਹੋਏ ਆ।
ਉਹ ਸਾਡੇ ਨਾਲ ਕੋਝਾ ਮਜ਼ਾਕ ਕੀਤਾ। ਆਪ ਆਉਣ ਦੀ ਬਜਾਏ ਨਾ ਖੇਤੀਬਾੜੀ ਮੰਤਰੀ ਆਇਆ, ਨਾ ਕੋਈ ਮੋਦੀ ਦਾ ਖਾਸ ਬੰਦਾ ਆਇਆ। ਇਹਨਾਂ ਨੇ ਕਲਰਕ ਭੇਜ ਦਿੱਤੇ ਤੇ ਸਾਡੇ ਨਾਲ ਮਖੌਲ ਕੀਤਾ, ਸਾਡੇ ਕਿਸਾਨਾਂ ਨੇ ਵਾਕਆਊਟ ਕਰ ਦਿੱਤਾ ਇਹਨਾਂ।
ਤੁਸੀਂ ਦੇਖ ਰਹੇ ਹੋ ਇਨਸਾਫ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਦੀਪਕ ਤੇ ਗੁਰਦਾਸਪੁਰ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਕਿਸਾਨਾਂ ਨੂੰ ਉਸ ਸੰਘਰਸ਼ ਨੂੰ ਉਸ ਸਮੇਂ ਵੱਡਾ ਬਲ ਮਿਲਿਆ ਜਦੋਂ ਢਾਡੀ ਜਥਿਆਂ ਦਾ ਸਮਰਥਨ ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਬੈਠੇ ਕਿਸਾਨਾਂ ਨੂੰ ਮਿਲਿਆ। ਦੱਸ ਦਈਏ ਕਿ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ ਚੱਲ ਰਹੇ ਕਿਸਾਨਾਂ ਦੇ ਧਰਨੇ ਵਿੱਚ ਅੱਜ ਢਾਡੀ ਜਥੇ ਨੇ ਬੰਨਿਆ ਵੱਖਰਾ ਰੰਗ ਅਤੇ ਕੇਂਦਰ ਸਰਕਾਰ ਨੂੰ ਸੁਣਾਈਆਂ ਖਰੀਆਂ ਖਰੀਆਂ। ਜਥੇ ਨੇ ਕਿਹਾ ਕਿ ਸ਼੍ਰੋਮਣੀ ਮੀਰੀ ਪੀਰੀ ਢਾਡੀ ਜਥਾ ਕਿਸਾਨਾਂ ਨੂੰ ਪੂਰੀ ਹਮਾਇਤ ਕਰਦਾ ਹੈ ਅਤੇ ਉਹਨਾਂ ਦੇ ਨਾਲ ਖੜਾ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਉਹ ਕਿਸਾਨਾਂ ਦੇ ਅੰਦੋਲਨ ਨੂੰ ਪੂਰਾ ਸਾਥ ਦੇਣਗੇ। ਉੱਥੇ ਉਹਨਾਂ ਨੇ ਕਿਹਾ ਕਿ ਇਹ ਕਾਲੇ ਕਾਨੂੰਨ ਉਹ ਰੱਦ ਕਰਾ ਕੇ ਰਹਿਣਗੇ। ਇਸ ਮੌਕੇ ਤੇ ਢਾਡੀ ਸਭਾ ਦੇ ਨੁਮਾਇੰਦਿਆਂ ਨੇ ਕਿਹਾ ਕਿ ਕਿਸਾਨਾਂ ਦਾ ਅੰਦੋਲਨ ਬਿਲਕੁਲ ਸਹੀ ਹੈ। ਅੱਜ ਉਹ ਵੀ ਕਿਸਾਨ ਨੂੰ ਹਿੰਮਤ ਕਰਨ ਲਈ ਪਹੁੰਚ ਰਹੇ ਹਨ ਅਤੇ ਉਹ ਵੀ ਕਿਸਾਨਾਂ ਨੂੰ ਸਮਰਥਨ ਕਰਦੇ ਹਨ। ਉਹਨਾਂ ਕਿਹਾ ਕਿ ਇਹ ਕਾਲੇ ਕਾਨੂੰਨ ਰੱਦ ਹੋਣੇ ਚਾਹੀਦੇ ਹਨ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਕਿਸਾਨ ਢਾਡੀ ਜਥੇ ਨੂੰ ਜਿੱਥੇ ਵੀ ਬੁਲਾਣਗੇ, ਉਹ ਹਾਜ਼ਰ ਹੋਣਗੇ ਅਤੇ ਕਿਸਾਨਾਂ ਦਾ ਪੂਰਾ ਸਾਥ ਦੇਣਗੇ ਅਤੇ ਕੇਂਦਰ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਕੇ ਰਹਿਣਗੇ। ਦੇਖੋ ਇਨਸਾਫ ਟੀਵੀ ਤੇ ਬਿਊਰੋ Deepak Saini ਦੀ ਖਾਸ ਰਿਪੋਰਟ।
ਅੱਖਾਂ ਨਾਲ ਪਿਆ ਏ। ਅੱਜ ਬੰਦੇ ਬਹਾਦਰ ਦੇ ਰੂਪ ਵਿੱਚ ਮੇਰੀ ਮੌਤ ਮੇਰੇ ਸਾਹਮਣੇ ਆ ਗਈ ਹੈ। ਤੇ ਉਸ ਵੇਲੇ ਹਮਦਰਦੀਆਂ ਨੇ ਥੋੜਾ ਜਿਹਾ ਕੌਮ ਨੇ ਪੈਦਾ ਕੀਤੇ ਨੇ, ਸਾਡੇ ਪੰਜਾਬ ਦੀ ਧਰਤੀ ਨੇ ਪੈਦਾ ਕੀਤੇ ਨੇ, ਜਿਹੜੇ ਵੱਡਿਆਂ ਵੱਡਿਆਂ ਦੀਆਂ ਗੋਡੜੀਆਂ ਲਵਾ ਦਿੰਦੇ ਨੇ। ਇੱਥੇ ਕਰਤਾਰ ਸਿੰਘ ਵਰਗੇ ਪਹਿਲਵਾਨ ਇਸ ਧਰਤੀ ਨੇ ਪੈਦਾ ਕੀਤੇ। ਇੱਥੇ ਸਾਡੇ ਭਗਤ ਸਿੰਘ ਸਰਾਭੇ ਵਰਗੇ ਨੌਜਵਾਨ ਇਸ ਧਰਤੀ ਨੇ ਪੈਦਾ ਕੀਤੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਨੌਜਵਾਨ ਵੀਰੋ, ਤੁਹਾਡਾ ਵੱਧ ਸਾਥ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਮੀਰੀ ਪੀਰੀ ਢਾਡੀ ਸਭਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਢਾਡੀ ਜਥਾ ਗਿਆਨੀ ਜਸਵਿੰਦਰ ਸਿੰਘ ਆਜ਼ਾਦ, ਅਸੀਂ ਅੱਜ ਆਪਣੇ ਸਾਥੀਆਂ ਸਮੇਤ ਕਿਸਾਨਾਂ ਦੇ ਧਰਨੇ ਦੀ ਇਸ ਹਮਾਇਤ ਵਿੱਚ ਆਏ ਹਾਂ। ਜਿਹੜੇ ਸੈਂਟਰ ਸਰਕਾਰ ਨੇ ਇਹ ਤਿੰਨ ਆਰਡੀਨੈਂਸ ਕਿਸਾਨ ਮਾਰੂ ਲਿਆਂਦੇ ਆ, ਉਹਦੇ ਵਿੱਚ ਕਿਸਾਨਾਂ ਦੀ, ਮਜ਼ਦੂਰਾਂ ਦੀ ਹਾਲਤ ਜਿਹੜੀ ਆ ਉਹ ਪਾਣੀਓਂ ਪਤਲੀ ਹੋ ਗਈ ਆ ਤੇ ਹਰੇਕ ਕਿਸਾਨ ਮਜ਼ਦੂਰ ਜਿਹੜਾ ਅੱਜ ਰੇਲਵੇ ਟਰੈਕਾਂ ਤੇ, ਸੜਕਾਂ ਤੇ ਬੈਠਾ। ਤੇ ਅਸੀਂ ਵੀ ਮਹਿਸੂਸ ਕੀਤਾ ਵੀ ਅਸੀਂ ਧਰਮ ਦੇ ਜਿਹੜੇ ਨੁਮਾਇੰਦੇ ਹੋਣ ਦੇ ਖਾਤਰ ਅੱਜ ਕਿਸਾਨਾਂ ਦਾ ਸਾਥ ਦਈਏ। ਸੋ ਅਸੀਂ ਮੀਰੀ ਪੀਰੀ ਸ਼੍ਰੋਮਣੀ ਢਾਡੀ ਸਭਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਢਾਡੀ ਗਿਆਨੀ ਜਸਵਿੰਦਰ ਸਿੰਘ ਆਜ਼ਾਦ ਆਪਣੇ ਜਥੇ ਸਮੇਤ ਅੱਜ ਇਸ ਗੁਰਦਾਸਪੁਰ ਦੇ ਧਰਨੇ ਵਿੱਚ ਸ਼ਾਮਲ ਹੋਏ ਆ ਤੇ ਨਾਲ ਹੀ ਐਲਾਨ ਕਰਦੇ ਆ ਵੀ ਜਿੰਨਾ ਚਿਰ ਇਹ ਲੰਮਾ ਧਰਨਾ ਚੱਲੇਗਾ, ਓਨਾ ਚਿਰ ਸਾਡੀ ਮੀਰੀ ਪੀਰੀ ਢਾਡੀ ਸਭਾ ਡਟ ਕੇ ਕਿਸਾਨਾਂ ਦੇ ਨਾਲ ਖਲੋਤੀ ਆ ਤੇ ਸਰਕਾਰ ਦਾ ਪੁਰਜ਼ੋਰ ਤਰੀਕੇ ਨਾਲ ਹੁਣ ਵੀ ਵਿਰੋਧ ਕਰ ਰਹੇ ਆ ਤੇ ਲੰਮਾ ਸੰਘਰਸ਼ ਜਿੰਨਾ ਮਰਜ਼ੀ ਅੱਗੇ ਵੱਲੋਂ ਚੱਲੇ, ਅਸੀਂ ਮੋਦੀ ਦੇ ਇਸ ਤਿੰਨ ਮਾਰੂ ਆਰਡੀਨੈਂਸ ਜਿਹੜੇ ਇਹਨਾਂ ਨੂੰ ਵਾਪਸ ਕਰਵਾ ਕੇ ਰਵਾਂਗੇ। ਤੇ ਸਾਰਿਆਂ ਨੂੰ ਅਪੀਲ ਆ ਕਿ ਕਿਸਾਨਾਂ ਮੋਰਚਿਆਂ ਦੇ ਨਾਲ ਆਪਾਂ ਜਿਹੜਾ ਵਾ ਮੋਢੇ ਨਾਲ ਮੋਢਾ ਜੋੜ ਕੇ ਤੇ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਰੇਲਵੇ ਤੇ ਧਰਨਾ 15 ਦਿਨ ਹੋ ਗਿਆ, 15ਵਾਂ ਦਿਨ ਜਾ ਰਿਹਾ ਵਾ। ਇਹਨਾਂ ਸਰਕਾਰ ਨੇ ਕੀ ਕੀਤਾ? ਸੱਦਿਆ ਸੀ ਸਾਡੀਆਂ 31 ਜਥੇਬੰਦੀਆਂ ਨੂੰ ਤੇ ਉਹ ਸਾਡੇ ਨਾਲ ਕੋਝਾ ਮਜ਼ਾਕ ਕੀਤਾ। ਆਪ ਆਉਣ ਦੀ ਬਜਾਏ ਨਾ ਖੇਤੀਬਾੜੀ ਮੰਤਰੀ ਆਇਆ, ਨਾ ਕੋਈ ਮੋਦੀ ਦਾ ਖਾਸ ਬੰਦਾ ਆਇਆ, ਇਹਨਾਂ ਨੇ ਕਲਰਕ ਭੇਜ ਦਿੱਤੇ ਤੇ ਸਾਡੇ ਨਾਲ ਮਖੌਲ ਕੀਤਾ। ਸਾਡੇ ਕਿਸਾਨਾਂ ਨੇ ਵਾਕਆਊਟ ਕਰ ਦਿੱਤਾ ਤੇ ਇਹਨਾਂ ਦੀਆਂ ਕਾਪੀਆਂ ਸਾੜਤੀਆਂ। ਹੁਣ ਆਪ ਆਉਣਗੇ ਸਾਡੇ ਨਾਲ ਚੱਲ ਕੇ, ਹੁਣ ਅਸੀਂ ਦਿੱਲੀ ਨਹੀਂ ਜਾਵਾਂਗੇ। ਇੱਧਰ ਸਰਕਾਰ ਦੀ ਖੋਟੀ ਖੋਟੀ ਨੀਤ ਵਾ, ਕਿਉਂਕਿ ਉਹ ਮਖੌਲ ਕਰਦੇ ਆ ਸਾਨੂੰ, ਉਹਨਾਂ ਦਾ ਇਰਾਦਾ ਨਹੀਂ। ਸਾਨੂੰ ਸਮਝਾਉਂਦੇ ਆ ਕਿ ਤੁਹਾਨੂੰ ਅਸੀਂ ਸਮਝਾਉਂਦੇ ਆ ਵੀ ਆਰਡੀਨੈਂਸ ਬੜੇ ਚੰਗੇ ਆ। ਦੱਸੋ ਸਾਨੂੰ ਉਹਨਾਂ ਕੀ ਸਮਝਾਉਣਾ? ਜਿਹਦੇ ਕੋਲ ਇੱਕ ਮਰਲਾ ਜ਼ਮੀਨ ਨਹੀਂ, ਜਿਹਨੂੰ ਕੋਈ ਖੇਤੀ ਬਾਰੇ ਪਤਾ ਨਹੀਂ, ਉਹਨੇ ਸਾਨੂੰ ਕੀ ਸਮਝਾਉਣਾ? ਸਾਨੂੰ ਤੇ ਪਤਾ ਇਹਦੇ ਬਾਰੇ ਸਾਰਾ ਹੀ। ਸਾਡੇ ਬਹੁਤ ਪੜ੍ਹੇ ਲਿਖੇ ਜਿਹੜੇ ਕਿਸਾਨ ਵਾ, ਗਾਂਹ ਵਧੂ, ਉਹ ਸਭ ਕੁਝ ਜਾਣਦੇ ਆ, ਸਭ ਕੁਝ ਹੈਗਾ ਵਾ। ਜੇ ਬਾਈ ਦੀ ਵੇ ਲੋੜ ਪਈਗੀ ਤੇ ਉਹ ਇਹ ਐਵੇਂ ਝੂਠੇ ਪ੍ਰਚਾਰ ਕਰਨ ਦੇ ਆ, ਥਰਮਲ ਪਲਾਂਟ ਬੰਦ ਨਹੀਂ ਹੋਣੇ। ਸਾਡੇ ਕੋਲ ਜਿੰਨੀ ਕੁ ਸਾਨੂੰ ਬਿਜਲੀ ਚਾਹੀਦੀ, ਇੰਨੀ ਨਹੀਂ ਸਾਡੇ ਥਰਮਲ ਪਲਾਂਟ ਵੈਸੇ ਹੈਗੇ ਆ। ਇਹ ਜਾਣ ਕੇ ਮਖੌਲ ਕਰਨ ਦੇ ਆ। ਸੰਘਰਸ਼ ਅੱਜ ਸਾਡੀ ਜਥੇਬੰਦੀਆਂ ਦੀ ਮੀਟਿੰਗ ਆ ਚੰਡੀਗੜ੍ਹ 15 ਤਰੀਕ ਨੂੰ ਰੱਖੀ ਸੀ। ਉਹ ਮੀਟਿੰਗ ਜਿਹੜੀ ਆ, ਉਹ 'ਚ ਫੈਸਲਾ ਹੋਊਗਾ। ਬਹੁਤ ਵੱਡਾ ਸੰਘਰਸ਼ ਅਗਾੜੀ ਵਿੱਢਾਂਗੇ ਆਪਾਂ।
ਵੇਖੋ, ਇਹ ਸਰਕਾਰ ਦਾ ਹਮੇਸ਼ਾ ਹੀ ਜਦੋਂ ਕੋਈ ਧਰਨੇ ਮੁਜ਼ਾਹਰੇ ਚੱਲਦੇ ਆ, ਐਜੀਟੇਸ਼ਨਾਂ ਚੱਲਦੀਆਂ, ਅੰਦੋਲਨ ਚੱਲਦੀਆਂ ਨੇ, ਸਰਕਾਰਾਂ ਨੇ ਉਹਦੇ ਖਿਲਾਫ ਇੱਦਾਂ ਦਾ ਜਿਹੜਾ ਕੂੜ ਪ੍ਰਚਾਰ ਆ, ਝੂਠ ਪ੍ਰਚਾਰ ਆ, ਉਹ ਕਰਦੀਆਂ ਨੇ। ਕੋਈ ਤੇਲ ਜਾਂ ਕੋਲਾ ਮੁੱਕਣ ਵਾਲੀ ਗੱਲ ਨਹੀਂ ਗਾ। ਚਲੋ ਫਰਜ਼ ਕਰ ਲਈਏ ਕੋਲਾ ਮੁੱਕ ਵੀ ਜਾਏ, ਸਾਡੇ ਤਿੰਨ ਜਿਹੜੇ ਹਾਈਡਲ ਚੈਨਲ ਜਿਹੜੇ ਆ, ਬੜੇ ਵੱਡੇ ਜਿਹੜੇ ਪ੍ਰੋਜੈਕਟ ਨੇ ਜਿਹੜੇ ਉਹ ਚੱਲਦੇ ਆ ਤੇ ਉਹ ਉੱਥੋਂ ਲੱਖਾਂ ਯੂਨਿਟ ਰੋਜ਼ ਦੀ ਜਿਹੜੀ ਆ ਬਿਜਲੀ ਜਿਹੜੀ ਆ ਪੈਦਾ ਹੁੰਦੀ ਆ, ਜਿਹੜੀ ਅਸੀਂ ਸੈਂਟਰ ਪੂਲ ਦੇ ਵਿੱਚ ਦਿੰਨੇ ਆ, ਤੇ ਉਹਦੇ ਵਿੱਚੋਂ ਸਾਨੂੰ ਆਪਣਾ ਹਿੱਸਾ ਮਿਲ ਜੇ ਤਾਂ ਵੀ ਸਾਡੀ ਕੋਈ ਗਤੀ ਜਿਹੜੀ ਆ ਹੋ ਜਾਂਦੀ ਆ। ਬਾਕੀ ਝੋਨੇ ਦੀ ਜਿਹੜੀ ਫਸਲ ਆ ਉਹ ਪੱਕ ਚੁੱਕੀ ਆ, ਹੁਣ ਕੋਈ ਸਾਨੂੰ ਜ਼ਿਆਦਾ ਲੋੜ ਵੀ ਨਹੀਂਗਾ। ਹੁਣ ਤਾਂ ਅੱਗੇ ਕਣਕਾਂ ਬੀਜਣੀਆਂ ਨੇ, ਥੋੜ੍ਹੇ ਪਾਣੀ ਦੀ ਲੋੜ ਆ ਤੇ ਇਹਦੇ ਨਾਲ ਮੈਂ ਸਮਝਦਾ ਵੀ ਕੋਈ ਦਿੱਕਤ ਆਉਣ ਵਾਲੀ ਗੱਲ ਨਹੀਂ। ਸਰਕਾਰ ਦਾ ਸਾਰਾ ਝੂਠਾ ਪ੍ਰਚਾਰ ਆ ਤੇ ਲੋਕਾਂ ਨੂੰ ਬਦਨਾਮ ਕਰਨ ਲਈ, ਸਾਡੇ ਐਜੀਟੇਸ਼ਨ ਨੂੰ, ਸਾਡੇ ਧਰਨੇ ਨੂੰ, ਸਾਡੇ ਮੋਰਚੇ ਨੂੰ ਬਦਨਾਮ ਕਰਨ ਵਾਲੀ ਗੱਲ ਆ।
ਅੱਜ ਉਹ ਜਿਹੜਾ ਤੁਹਾਡੀ ਮੀਟਿੰਗ ਬੁਲਾਈ ਗਈ ਸੀ ਕੇਂਦਰ ਸਰਕਾਰ ਵੱਲੋਂ, ਉਹਦੇ ਕੋਝਾ ਮਜ਼ਾਕ ਕੀਤਾ ਗਿਆ ਕਿਸਾਨਾਂ ਦੇ ਨਾਲ, ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਵੇਖੋ, ਇਹ ਸਾਨੂੰ ਪਹਿਲਾਂ ਹੀ ਲੱਗਦਾ ਸੀ ਵੀ ਸਰਕਾਰ ਇਹਦੇ ਤੇ ਸੁਹਿਰਦ ਨਹੀਂਗਾ, ਉਹ ਸਾਨੂੰ ਟੈਸਟ ਕਰਨਾ ਚਾਹੁੰਦੀ ਸੀ, ਕਿਉਂਕਿ ਜੇ ਅਸੀਂ ਨਾ ਜਾਂਦੇ ਤੇ ਸਾਰੀ ਹਿੰਦੁਸਤਾਨ ਦੇ ਵਿੱਚ ਸਾਰੀ ਪ੍ਰੈਸ ਨੇ, ਸਾਰੀ ਮੀਡੀਆ ਨੇ, ਸਾਰੀ ਸਰਕਾਰ ਨੇ ਜਾਂ ਜਿਹੜੇ ਕਿਸਾਨ ਵਿਰੋਧੀ ਅੰਦੋਲਨ ਦੇ ਜਿਹੜੇ ਵਿਰੋਧੀ ਲੋਕ ਨੇ, ਉਹਨਾਂ ਨੇ ਇਹੀ ਪ੍ਰਚਾਰ ਕਰਨਾ ਸੀ ਵੀ ਕਿਸਾਨ ਜਿੱਦੀ ਬੜੇ ਆ, ਇਹ ਕਿਸੇ ਦੀ ਗੱਲ ਸੁਣਦੇ ਨਹੀਂਗਾ। ਤੇ ਇਸ ਕਰਕੇ ਸਾਨੂੰ ਪਤਾ ਸੀ, ਪਰ ਅਸੀਂ ਆਪਣੇ ਵੱਲੋਂ ਹਰ ਵੇਲੇ ਗੱਲਬਾਤ ਲਈ ਭਾਵੇਂ ਚੰਗੀ ਹੋਵੇ ਭਾਵੇਂ ਮਾੜੀ ਹੋਵੇ, ਅਸੀਂ ਹਰ ਵੇਲੇ ਤਿਆਰ ਰਹਿੰਦੇ ਆ ਤੇ ਇਸ ਕਰਕੇ ਅਸੀਂ ਗਏ ਆ। ਉਹ ਠੀਕ ਆ, ਸਾਨੂੰ ਉਹਨਾਂ ਦਾ ਪਤਾ ਮਨਸ਼ਾ ਕੀ ਆ ਤੇ ਉਹਦੇ ਲਈ ਅਸੀਂ ਤਿਆਰ ਆ ਬਿਲਕੁਲ।
ਅੱਜ ਦੀ ਮੀਟਿੰਗ ਵਿੱਚ ਕੀ ਜਿਹੜੀ ਜਥੇਬੰਦੀ ਬੈਠੀਆਂ ਮੀਟਿੰਗ, ਕੀ ਮੀਟਿੰਗ ਚੱਲੇਗੀ?
ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਆਗੂ ਸਾਹਿਬਾਨ ਨੇ ਜਥੇਬੰਦੀਆਂ ਦੇ, ਉਹ ਬਹੁਤ ਸਿਆਣੇ ਆ। ਮੈਨੂੰ ਲੱਗਦਾ ਕਿ ਉਹ ਬਹੁਤ ਵਧੀਆ ਫੈਸਲਾ ਲੈਣਗੇ ਤੇ ਇਸ ਸੰਘਰਸ਼ ਨੂੰ ਜਿਹੜਾ ਭਾਵੇਂ ਰੂਪ ਥੋੜਾ ਬਹੁਤਾ ਕੋਈ ਬਦਲਿਆ ਜਾਵੇ, ਮੈਨੂੰ ਲੱਗਦਾ ਕਿ ਇਹਦੇ ਜੋ ਹੋਰ ਜ਼ੋਰਦਾਰ ਢੰਗ ਨਾਲ ਜਿਹੜਾ ਉਹ ਚਲਾਇਆ ਜਾਵੇਗਾ ਤੇ ਅਸੀਂ ਸਰਕਾਰ ਨੂੰ ਜਿਹੜਾ ਉਹਦਾ ਨੱਕ 'ਚ ਜਿਹੜਾ ਉਹ ਦਮ ਕਰ।